ਸਤਿ ਸ੍ਰੀ ਅਕਾਲ ਜੀ ਮੇਰੇ ਸਾਰੇ ਵੀਰਾਂ ਨੂੰ, ਮੈਂ ਤੁਹਾਡਾ ਆਪਣਾ Maan khanna wala ਖੰਨੇ ਤੋਂ। ਸੋ ਹੁਣੇ ਹੁਣ ਖਬਰ ਮਿਲੀ ਹੈ ਜੀ, ਮੜੀਆ ਰੋਡ ਆਨੰਦ ਨਗਰ ਗੈਸ ਏਜੰਸੀ ਕੋਲ ਕਿਸੇ ਮੁੰਡੇ ਨੇ ਗਲ ਫਾਹਾ ਲੈ ਕੇ suside ਕਰ ਲਿਆ ਤੇ ਫੋਨ ਆਇਆ ਸੀਗਾ ਉਹਨਾਂ ਦਾ ਕਿ ਆਇਆ ਜਾਵੇ ਜ਼ਰੂਰ। ਸੋ ਤੁਹਾਨੂੰ ਜਾ ਕੇ ਅਪਡੇਟ ਦਿੰਨੇ ਆ ਜੀ, ਉਦੋਂ ਤੱਕ ਜੁੜੇ ਰਹੋ, ਵੱਧ ਤੋਂ ਵੱਧ ਲੋਕ ਜੁੜ ਜਾਣ, ਸੋ ਆਪਾਂ ਦੱਸ ਸਕੀਏ ਕਿ ਕਿਉਂ ਗਲ ਫਾਹਾ ਲਿਆ ਤੇ ਮੁੰਡਾ ਕੌਣ ਸੀ ਉਹ। ਪ੍ਰਸ਼ਾਸਨ ਨੂੰ ਫੋਨ ਕਰ ਦਿੱਤਾ ਗਿਆ ਹੈ, ਪ੍ਰਸ਼ਾਸਨ ਵੀ ਪਹੁੰਚ ਚੁੱਕਿਆ ਹੈ। ਸੋ ਕੁਝ ਹੀ ਮਿੰਟਾਂ ਦੇ ਵਿੱਚ ਤੁਹਾਨੂੰ ਕਲੀਅਰ ਕਰ ਦਿੱਤਾ ਜਾਊਗਾ ਕਿ ਮੁੰਡੇ ਨੇ ਗਲ ਫਾਹਾ ਕਿਉਂ ਲਿਆ। ਸੋ ਉਦੋਂ ਤੱਕ ਜੁੜ ਜਾਓ ਜੀ, ਤੁਹਾਨੂੰ ਦੱਸਣ ਲੱਗੇ ਆ। ਜਿਹੜੇ ਬੰਦੇ ਜੁੜੇ ਆ ਉਹਨਾਂ ਨੂੰ ਫੇਰ ਦੱਸ ਦਈਏ ਕਿ ਮੁੰਡੇ ਨੇ ਗਲ ਫਾਹਾ ਲੈ ਲਿਆ ਏ ਤੇ ਉਹਨਾਂ ਦੇ ਘਰੇ ਚੱਲੇ ਆ, ਜਾ ਕੇ ਲਾਈਵ ਦਿਖਾਉਂਦੇ ਆ ਤੁਹਾਨੂੰ ਕਿ ਕਿਉਂ ਗਲ ਫਾਹਾ ਲਿਆ। ਉਦੋਂ ਤੱਕ ਵੱਧ ਤੋਂ ਵੱਧ ਲੋਕ ਜੁੜ ਜਾਓ। ਇਹ ਗੈਸ ਏਜੰਸੀ ਦੇ ਕੋਲ ਮੜੀਆਂ ਰੋਡ ਆਨੰਦ ਨਗਰ ਦਾ ਮੁੰਡਾ ਸੀਗਾ ਜਿਸ ਨੇ ਗਲ ਫਾਹਾ ਲਿਆ। ਮੰਮੀ ਡੈਡੀ ਮੇਰੇ ਖਿਆਲ ਨਾਲ ਉਹਦੇ ਹੈ ਨਹੀਂ ਸੀ। ਸੋ ਥੋੜੀ ਦੇਰ ਚ ਤੁਹਾਨੂੰ ਸਾਹਮਣੇ ਲੈ ਕੇ ਆਵਾਂਗੇ। ਉਹ ਸਾਹਮਣੇ ਇਕੱਠ ਹੋਇਆ ਹੋਇਆ ਜੀ, ਦੇਖੋ। ਸੋ ਜਿਹੜੇ ਨਵੇਂ ਬੰਦੇ ਜੁੜੇ ਆ ਜੀ, ਉਹਨਾਂ ਨੂੰ ਦੱਸ ਦਈਏ ਕਿ ਮੁੰਡੇ ਨੇ ਗਲ ਫਾਹਾ ਲੈ ਲਿਆ। ਸੋ ਉਹਦੀ ਬਾਰੇ ਤੁਹਾਨੂੰ ਦੱਸਣ ਜਾ ਰਹੇ ਹਾਂ ਥੋੜੀ ਦੇਰ ਚ। ਪ੍ਰਸ਼ਾਸਨਿਕ ਅਧਿਕਾਰੀ ਵੀ ਪਹੁੰਚ ਚੁੱਕੇ ਆ।
ਆ ਕੀ ਹੋ ਗਈ?
ਸੋ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜੀ ਮੁੰਡੇ ਨੇ ਕਿਉਂ ਤੇ ਕਿਹੜੀ ਗੱਲੋਂ ਗਲ ਫਾਹਾ ਲਿਆ ਹੈ। ਕੀ ਹੋ ਗਿਆ? ਉੱਚੀ ਬੋਲ। ਬਿੱਟੂ ਨੇ ਕੀ ਗੱਲ ਹੋ ਗਈ ਸੀ?
ਪਤਾ ਨਹੀਂ, ਐ ਨਹੀਂ ਪਤਾ ਲੱਗਿਆ ਕੀ ਬੰਦੇ ਨੂੰ।
ਕੌਣ ਕੌਣ ਰਹਿੰਦਾ ਸੀ? ਇਕੱਲਾ ਹੀ ਰਹਿੰਦਾ ਸੀ?
ਬਾਪੂ ਦੋਨੇ ਮਾਂ ਪਿਓ ਦੀ ਡੈਥ ਹੋ ਗਈ ਉਹਨਾਂ ਦੇ, ਮਾਂ ਪਾਪਾ ਦੀ।
ਭੈਣ ਹੈਗੀ ਆ, ਦੋ ਭੈਣਾਂ।
ਭੈਣਾਂ ਵਿਆਹੀ ਨਹੀਂ।
ਅੱਛਾ, ਭੈਣਾਂ ਵਿਆਹੀ ਹੋਏ ਨੇ। ਪ੍ਰਸ਼ਾਸਨ ਪਹੁੰਚ ਗਿਆ?
ਹਾਂ, ਸਾਰਾ ਅੰਦਰ ਹੀ।
ਤਾਰਾਂ ਲੱਗੀਆਂ ਨੇ ਜੀ।
ਲਮਕਿਆ ਹੋਇਆ ਹਲੇ ਦੇਖੇ।
ਕੋਈ ਪ੍ਰੈਸ਼ਰ ਪੁੱਟਰ ਆਇਆ?
ਉਹਨੇ ਆਪ ਹੀ ਨਹੀਂ ਪੁਲਿਸ ਵਾਲੇ ਖਿੱਚਣਗੇ। ਇੱਕ ਪਹਿਲਾਂ ਖਿੱਚ ਲਿਆ, ਨਹੀਂ ਪ੍ਰਧਾਨ ਹੈ ਜੀ, ਝਾੜੂ ਵਾਲਾ, ਅਗਲਾ ਐਮਸੀ ਖੜਾ ਨੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ
ਇਹ ਕੀ ਹੋ ਗਿਆ ਜੀ, ਦੱਸੋ?
ਇਹ ਹੋ ਗਿਆ ਜੀ ਵੀ ਮੁੰਡੇ ਨੇ ਗਲ ਫਾਹਾ ਲੈ ਲਿਆ।
ਅੱਛਾ ਜੀ।
ਹਾਂਜੀ।
ਇਹ ਇਕੱਲੇ ਹੀ ਰਹਿੰਦਾ ਸੀ? ਕੌਣ ਕੌਣ ਸੀਗੇ?
ਇਹ ਇਕੱਲਾ ਹੀ ਰਹਿੰਦਾ ਸੀਗਾ ਜੀ, ਮਤਲਬ ਇੱਧਰ ਘੱਟ ਆਉਂਦਾ ਸੀਗਾ, ਉੱਧਰ ਜਿਹਨਾਂ ਨਾਲ ਕੰਮ ਕਰਦਾ ਸੀ ਉਹਨਾਂ ਦੇ ਘਰ ਹੀ ਰਹਿੰਦਾ ਸੀ ਇਹ।
ਕਿਹੜੀ ਗੱਲੋਂ ਗਲ ਫਾਹਾ ਲੱਗਿਆ, ਪਤਾ ਲੱਗਿਆ ਕੁਛ?
ਬਈ ਮੈਂਟਲ ਥੋੜ੍ਹਾ ਹੋ ਜਾਂਦਾ ਨਾ ਦਿਮਾਗੀ, ਤਾਂ ਕਰਕੇ ਹੈ ਨਾ।
ਨਹੀਂ, ਹਲੇ ਕੁਛ ਨਹੀਂ ਪਤਾ ਲੱਗਿਆ ਜੀ ਹਲੇ।
ਕੋਈ ਨਸ਼ਾ ਵਗੈਰਾ ਕਰਦਾ ਸੀ?
ਨਹੀਂ।
ਨਹੀਂ, ਡਰਿੰਕ ਕਰਦਾ ਸੀ ਇਕੱਲੀ।
ਪ੍ਰਸ਼ਾਸਨ ਪਹੁੰਚ ਚੁੱਕਿਆ?
ਪਹੁੰਚ ਚੁੱਕਿਆ ਜੀ।
ਭੈਣ ਚੋਦ ਦਾ ਕੀ ਹੋ ਗਿਆ ਮੇਰਾ? ਕੀ ਹੋ ਗਿਆ ਜੀ ਮੈਨੂੰ? ਹੈ
ਆਪਾਂ ਦੇ ਵੀ ਵੀਡੀਓ ਬਣਾਉਣ ਲੱਗੇ ਹੋਏ ਸੀ।
ਘਰ ਵਾਲੀ ਇਹਦੀ?
ਘਰ ਵਾਲੀ ਗਈ ਨੂੰ ਹੋ ਗਿਆ
ਮੈਂ ਕਿਹਾ ਦੱਸ ਦਿੰਦਾ ਲਾਈਵ ਚੱਲਦਾ ਵਾ।
ਹੁਣ ਬੰਦ।
ਦੱਸਣ ਨੂੰ ਕੀ ਸੀ? ਘਰ ਵਾਲੀ ਇਹਦੀ
ਘਰ ਵਾਲੀ ਇਹਦੀ ਗਈ ਹੋਈ ਆ,
ਅਰੇ ਨਹੀਂ,
ਗਈ ਹੋਈ?
ਹੋ ਗਈ, ਉਹਨਾਂ ਨੂੰ ਤਲਾਕ ਹੋ ਗਿਆ।
ਤਲਾਕ ਹੋ ਗਿਆ, ਤਲਾਕ ਹੋ ਗਿਆ,
ਤਲਾਕ ਹੋ ਗਿਆ ਸੀ?
ਹੂੰ, ਤਲਾਕ।
ਤਲਾਕ ਹੋ ਗਿਆ, ਕਾਫੀ ਟਾਈਮ ਹੋ ਗਿਆ।
ਕਿੰਨਾ ਚਿਰ ਹੋਇਆ ਤਲਾਕ ਹੋਏ ਨੂੰ? ਕਿਹੜਾ ਏਰੀਆ ਵੱਜਦਾ ਇਹ?
ਇਹ ਆਨੰਦ ਨਗਰ।
ਇਹ ਆਨੰਦ ਨਗਰ ਬਸ।
ਗਲੀ ਨੰਬਰ ਕਿੰਨਾ?
ਗਲੀ ਨੰਬਰ ਮੇਰੇ ਹਿਸਾਬ ਨਾਲ ਇਹ 13 ਵਾ।
ਗਲੀ ਨੰਬਰ 13 ਹੀ ਹੈ, ਗਲੀ ਨੰਬਰ 13, ਗਲੀ ਨੰਬਰ 13 ਹੀ ਹੈ।
ਕਿੰਨੇ ਕੁ ਵਜੇ ਲਿਆ ਇਹ?
ਪਤਾ ਨਹੀਂ, ਇਹ ਨਹੀਂ ਟਾਈਮ ਨਹੀਂ ਪਤਾ ਵੀ ਕਹਿੰਦੇ ਨੇ ਵੀ ਸਵੇਰੇ, ਕੋਈ ਕਹਿੰਦਾ ਸਵੇਰੇ ਲਿਆ ਵਾ, ਕੋਈ ਕਹਿੰਦਾ ਵੀ ਰਾਤ ਨੂੰ ਲਿਆ ਵਾ, ਕਹਿ ਨਹੀਂ ਸਕਦੇ ਫਿਰ।
ਕਿੱਥੇ ਜੌਬ ਕਰਦਾ ਸੀ?
ਇਹ ਪੱਲੇਦਾਰੀ ਉਹ ਕਰਦਾ ਸੀਗਾ।
ਕੰਮ ਤਾਂ ਖੁੱਲ੍ਹਾ ਹੀ ਕਰਦਾ ਸੀ, ਕਿਹੜਾ ਬੰਨ੍ਹਵਾਂ ਸੀ।
ਖੁੱਲ੍ਹਾ ਹੀ ਕਰਦਾ ਸੀਗਾ ਜੀ। ਡਿਵੋਰਸ ਹੋਇਆ ਹੋਇਆ ਸੀਗਾ ਜੀ ਇਹਦਾ? ਤਲਾਕ ਹੋਇਆ ਹੋਇਆ ਸੀਗਾ ਇਹਦਾ?
ਪਤਾ ਨਹੀਂ ਭਾਈ, ਉਹ ਤਾਂ ਇਹਦੇ ਘਰ ਵਾਲੇ ਨੂੰ ਤਾਂ 2-3 ਸਾਲ ਹੋ ਗਏ ਸੀ, 2-2.5 ਸਾਲ ਹੋ ਗਏ।
ਕਿਰਾਏ ਤੇ ਰਹਿੰਦਾ ਸੀਗਾ ਜੀ, ਆਪਣਾ ਘਰ ਸੀ?
ਆਪਣਾ ਮਕਾਨ।
ਆਪਣਾ ਮਕਾਨ ਹੈ?
ਆਪਣਾ ਮਕਾਨ।
ਇਹ ਯਾਰ ਗੱਲ ਮੈਂ ਉੱਠ ਕੇ ਆਇਆ ਵਾ। ਉਧਰ ਕੰਮ।
ਓਕੇ ਫਿਰ, ਚੰਗਾ।
ਓਕੇ ਸਰ, ਮੈਂ ਮਾਰਦਾ।
ਸੋ ਗਲੀ ਨੰਬਰ 14 ਆਨੰਦ ਨਗਰ ਦੀ ਘਟਨਾ ਜੀ ਇਹ। ਮੁੰਡੇ ਦਾ ਨਾਮ ਸੀਗਾ ਬਿੱਟੂ, ਲੇਬਰ ਦਾ ਕੰਮ ਕਰਦਾ ਸੀਗਾ। ਤਲਾਕ ਹੋਏ ਨੂੰ ਵੀ ਕਾਫੀ ਟਾਈਮ ਹੋ ਗਿਆ ਸੀਗਾ ਤੇ ਡਰਿੰਕ ਵਗੈਰਾ ਕਰਦਾ ਸੀਗਾ, ਜਿਸ ਨੇ ਕੱਲ੍ਹ ਰਾਤ ਗਲ ਫਾਹਾ ਲਿਆ ਹੈ ਸ਼ਾਇਦ। ਸੋ ਪ੍ਰਸ਼ਾਸਨ ਪਹੁੰਚ ਚੁੱਕਿਆ ਹੈ। ਬਾਕੀ ਦੀ ਪੂਰੀ ਗੱਲ ਤਾਂ ਪਤਾ ਨਹੀਂ ਹੈਗੀ, ਉਹ ਨਸ਼ੇ 'ਚ ਕੀਤਾ ਜਾਂ ਫਿਰ ਸੂਫੀ ਕੀਤਾ ਬੰਦੇ ਨੇ, ਜਿੱਦਾਂ ਵੀ। ਚਲੋ ਠੀਕ ਹੈ ਜੀ, ਫੇਰ ਮਿਲਾਂਗੇ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਓਕੇ ਜੀ, ਧੰਨਵਾਦ ਜੀ ਸਾਰਿਆਂ ਦਾ। ਸੋ ਅੱਜ ਤਰੀਕ ਆ ਜੀ 2 ਅਗਸਤ 2025, ਟਾਈਮ ਹੋਇਆ 11:30 ਜੀ, 11 ਵੱਜ ਕੇ 26 ਮਿੰਟ। ਸੋ ਜਿਹੜੇ ਨਵੇਂ ਜੁੜੇ ਆ ਉਹਨਾਂ ਨੂੰ ਦੱਸ ਦਈਏ ਜੀ, ਆਨੰਦ ਨਗਰ ਮਾੜੀਆਂ ਰੋਡ ਗੈਸ ਏਜੰਸੀ ਦੇ ਕੋਲ ਗਲੀ ਨੰਬਰ 14 'ਚ ਬਿੱਟੂ ਨਾਂ ਦੇ ਮੁੰਡੇ ਨੇ ਗਲ ਫਾਹਾ ਲੈ ਲਿਆ ਜੀ। ਸਵੇਰੇ ਲਿਆ, ਇਹ ਪਤਾ ਨਹੀਂ ਕਦੋਂ ਲਿਆ ਹੈ। ਸੋ ਪ੍ਰਸ਼ਾਸਨ ਪਹੁੰਚ ਚੁੱਕਿਆ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਓਕੇ ਜੀ, ਧੰਨਵਾਦ।